ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਬੀਤੇ ਕੱਲ ਬਲਾਕ ਤਰਸਿੱਕਾ ਦੇ ਵਿੱਚ ਇੱਕ, ਸੌਰੀ, ਖਤਮ ਹੋ ਚੁੱਕੇ ਬਲਾਕ ਤਰਸਿੱਕਾ ਦੇ ਵਿੱਚ ਇੱਕ ਪ੍ਰੋਗਰਾਮ ਦਾ ਪ੍ਰਬੰਧਨ ਕੀਤਾ ਗਿਆ ਸੀ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਤੇ ਸਾਬਕਾ ਤੇ ਮੌਜੂਦਾ ਸਰਪੰਚ ਜਿਹੜੇ ਨੇ ਉਸ ਪ੍ਰੋਗਰਾਮ ਦੇ ਵਿੱਚ ਜਿੱਥੇ ਉਹਨਾਂ ਨੇ ਸ਼ਿਰਕਤ ਕੀਤੀ, ਉੱਥੇ ਹੀ ਆਪ ਮੁਹਾਰੇ ਲੋਕ ਜਿਹੜੇ ਆ ਉਸ ਪ੍ਰੋਗਰਾਮ ਦੇ ਵਿੱਚ ਪਹੁੰਚੇ। ਗਿਣਤੀ ਉਮੀਦ ਤੋਂ ਪਰਾਂ ਸੀ। ਮੇਰੇ ਖੁਦ ਦੇ ਪਿੰਡ ਦੇ ਵਿੱਚੋਂ ਹੀ ਤੁਸੀਂ ਇਹ ਮੰਨ ਕੇ ਚੱਲੋ ਕਿ ਜਦੋਂ ਅਸੀਂ ਆਪਣੇ ਪਿੰਡ ਦੇ ਵਿੱਚ ਦੱਸਿਆ ਵੀ ਸਾਡੇ ਨਾਲ ਸਰਪੰਚਾਂ ਦੇ ਨਾਲ ਜਿਹੜਾ ਧੋਖਾ ਹੋ ਗਿਆ, ਸਰਕਾਰ ਨੇ ਧੋਖਾ ਕਰ ਲਿਆ, ਤੇ ਹਾ ਦਾ ਨਾਅਰਾ ਮਾਰਨ ਲਈ ਜਿਹੜਾ ਬਸ ਮੇਰੇ ਨਾਲ ਮੇਰੇ ਪਿੰਡ ਦੇ ਵਿੱਚੋਂ ਜਿਹੜਾ ਵਾ ਕੋਈ ਸੱਤਰ ਕੁ ਜਿਹੜੇ ਸਾਥੀ ਆ ਉਹ ਵੀ ਉਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸ਼ਾਮਲ ਹੋਏ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਧੰਨਵਾਦ ਉੱਥੋਂ ਦੀ ਹਰ ਵਲੰਟੀਅਰ ਦਾ ਜਿਨ੍ਹਾਂ ਨੇ ਉਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਤੇ ਉਹਦੇ ਤੋਂ ਅਲੱਗ ਲੋਕਾਂ ਦਾ ਜਿਹੜਾ ਸਭ ਤੋਂ ਵੱਡਾ ਧੰਨਵਾਦ ਹੈ, ਕਿਉਂਕਿ ਲੋਕਾਂ ਨੇ ਵੀ ਉਸ ਪ੍ਰੋਗਰਾਮ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਉਹ ਸ਼ਿਰਕਤ ਕੀਤੀ। ਪ੍ਰੋਗਰਾਮ ਤੋਂ ਬਾਅਦ ਸ਼ਾਮ ਨੂੰ ਜਿਹੜਾ ਉਸ ਪ੍ਰੋਗਰਾਮ ਦਾ ਐਨਾਲਿਸਿਸ ਕਰਨ ਲਈ ਮੇਰੇ ਵੱਡੇ ਭਰਾ ਸਰਦਾਰ ਹਰਭਜਨ ਸਿੰਘ ਈਟੀਓ, ਜੋ ਕੈਬਨਿਟ ਦੇ ਵਜ਼ੀਰ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜਾ ਵਾ ਜਿਹੜੇ ਮੌਜੂਦਾ ਸਰਪੰਚ ਤੇ ਹੋਰ ਜਿਹੜੇ ਇਲਾਕੇ ਦੇ ਚੌਧਰੀ ਨੇ ਉਹਨਾਂ ਨੂੰ ਬੁਲਾਇਆ ਗਿਆ। ਉਹਦੇ ਤੋਂ ਬਾਅਦ ਆ ਰੱਟੀ ਰਟਾਈ ਇੱਕ ਸਕ੍ਰਿਪਟ ਜਿਹੜੀ ਆ ਉਹ ਸਰਪੰਚਾਂ ਦੇ ਮੂੰਹੋਂ ਜਿਹੜਾ ਉਹ ਕਹਾਈ ਜਾਂਦੀ ਹੈ ਕਿ ਜਿਹੜੇ ਉਸ ਪ੍ਰੋਗਰਾਮ ਦੇ ਵਿੱਚ ਹਾਰੇ ਤੇ ਨਕਾਰੇ ਹੋਏ ਲੋਕ ਜਿਹੜੇ ਆ ਉਹ ਆਏ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਅਸੀਂ ਹਾਰੇ ਨਹੀਂ, ਅਸੀਂ ਨਕਾਰੇ ਨਹੀਂ। ਮੈਂ ਆਪਣੇ ਬਾਰੇ ਦੱਸ ਦਿਆਂ ਕਿਉਂਕਿ ਮੈਂ ਵੀ ਤਾਂ ਸਟੇਜ ਦੇ ਉੱਤੇ ਬੋਲਿਆ ਹੀ ਹਾਂ, ਤੇ ਅਸੀਂ ਨਾ ਹਾਰੇ ਹਾਂ ਤੇ ਨਾ ਨਕਾਰੇ ਹਾਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਧਰਦਿਓ ਸਰਦਾਰਾਂ ਤੋਂ ਇਹਨਾਂ ਦੇ ਚੋਣ ਮੈਦਾਨ ਦੇ ਵਿੱਚ ਸੀ, ਉਸ ਵੇਲੇ ਦੇ ਸਰਪੰਚ ਵੀ ਸੀ, ਉਹਨਾਂ ਨੂੰ ਹਰਾ ਕੇ ਤੇ ਜਿੱਤ ਦਰਜ ਕਰਕੇ ਤੇ ਜੇਤੂ ਦੇ ਤੌਰ ਤੇ, ਜੇਤੂ ਸਰਪੰਚ ਦੇ ਤੌਰ ਤੇ, ਜੇਤੂ ਟੀਮ ਦੇ ਤੌਰ ਤੇ ਜਿਹੜਾ ਵਾ ਉਹ ਉਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਸੋ ਸਾਵਧਾਨ ਇਸ ਗੱਲ ਤੋਂ ਰਿਹਾ ਜਾਵੇ ਕਿ ਕਿਸੇ ਨੂੰ ਹਾਰੇ ਜਾਂ ਨਕਾਰੇ ਜਿਹੜਾ ਵਾ ਉਹ ਸ਼ਬਦ ਵਰਤਣ ਤੋਂ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਵਾਲੇ ਉਹ ਜਿਹੜਾ ਉਹ ਗੁਰੇਜ਼ ਕਰਨ।
ਕਾਫੀ ਦਲੀਲਬਾਜ਼ੀ ਹੁੰਦੀ ਰਹੀ ਕੱਲ੍ਹ, ਜੋ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓਜ਼ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਸਰਪੰਚ ਸਾਹਿਬਾਨ ਦੇ ਵੱਲੋਂ ਜਿਹੜੀਆਂ ਉਹ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਕੁਝ ਤਰਕ ਜਿਹੜੇ ਆ ਉਹਨਾਂ ਦੇ ਸਹੀ ਨੇ, ਐਵੇਂ ਮੈਂ ਆਖੀ ਜਾਵਾਂ ਵੀ ਸਾਰੀਆਂ ਥਾਵਾਂ 'ਤੇ ਉਹ ਗਲਤ ਆ। ਉਹਨਾਂ ਦੀ ਇਹ ਗੱਲ ਬਿਲਕੁਲ ਵਾਜਬ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਬਲਾਕ ਤਰਸਿੱਕਾ ਸੀ ਉਹਦੀ ਭੂਗੋਲਿਕ ਵੰਡ ਜਿਹੜੀ ਆ ਉਹ ਸਹੀ ਨਹੀਂ ਸੀ ਵਿਧਾਨ ਸਭਾ ਹਲਕੇ ਦੇ ਮੁਤਾਬਕ, ਅਤੇ ਮੈਂ ਬਿਲਕੁਲ ਇਨ ਬਿਨ ਉਹਨਾਂ ਦੇ ਨਾਲ ਸਹਿਮਤ ਹਾਂ ਵੀ ਉਹ ਭੂਗੋਲਿਕ ਵੰਡ ਜਿਹੜੀ ਆ ਉਹ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਆ। ਜੋ ਬਲਾਕ ਰਈਆ ਦੇ ਜਿਹੜੇ ਕੁਛ ਪਿੰਡ ਸੀ ਉਹਨਾਂ ਨੂੰ ਇੱਧਰੋਂ ਰਈਏ ਦੇ ਨਾਲੋਂ ਕੱਟ ਕੇ ਅਤੇ ਇਸ ਬਲਾਕ ਦੇ ਨਾਲ ਜਿਹੜਾ ਜੋੜਨਾ ਤਰਸਿੱਕਾ ਦੇ ਨਾਲ ਉਹ ਜਾਇਜ਼ ਆ, ਕਿਉਂਕਿ ਬੀਤੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਬਿਕਰਮ ਸਿੰਘ ਮਜੀਠੀਆ ਜਿਹੜੇ ਉਸ ਵੇਲੇ ਦੇ ਕੈਬਨਿਟ ਦੇ ਵਿੱਚ ਵਜ਼ੀਰ ਵੀ ਜਦੋਂ ਰਹੇ ਆ, ਉਦੋਂ ਵੀ ਉਸ ਤਰਸਿੱਕਾ ਬਲਾਕ ਦੇ ਨਾਲ ਸੰਬੰਧਿਤ ਕੁਛ ਜਿਹੜੇ ਉਹਨਾਂ ਦੀ ਕੌਂਸਟੀਚੁਐਂਸੀ ਦੇ ਵਿੱਚ ਪਿੰਡ ਪੈਂਦੇ, ਉਹਨਾਂ ਵੱਲ ਜਿਹੜਾ ਵਾ ਸੰਮਤੀ ਦੇ ਫੰਡ ਜਿਹੜੇ ਆ ਕਾਫੀ ਜਿਹੜੇ ਉਹ ਲੈ ਜਾਂਦੇ ਸੀ। ਇੱਧਰ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਦੇ ਵਿੱਚ ਸੰਮਤੀ ਦੇ ਫੰਡ ਜਿਹੜੇ ਆ ਕਥਿਤ ਤੌਰ 'ਤੇ ਜਿਹੜਾ ਵਾ ਉਹ ਨਹੀਂ ਸੀ ਪੂਰੇ ਤਰੀਕੇ ਨਾਲ ਉਹ ਵਰਤੇ ਜਾਂਦੇ। ਉਹਦੇ ਤੋਂ ਬਾਅਦ ਕਾਂਗਰਸ ਦੇ ਰਾਜ ਦੇ ਟਾਈਮ ਵੀ ਸਰਦਾਰ ਮਜੀਠੀਆ ਜਿਹੜੇ ਆ ਉਹਨਾਂ ਦੇ ਵੱਲੋਂ ਫੰਡ ਲਗਾਤਾਰ ਜਿਹੜੇ ਆ ਉਹ ਆਪਣੇ ਉੱਧਰਲੀ ਕੌਂਸਟੀਚੁਐਂਸੀ ਦੇ ਵਿੱਚ ਹੀ ਵਰਤੇ ਜਾਂਦੇ ਰਹੇ ਆ। ਇਸ ਚੀਜ਼ ਦੀ ਕੋਈ ਦੋ ਰਾਏ ਨਹੀਂ। ਹਾਂ, ਬਲਾਕ ਤਰਸਿੱਕਾ ਦੇ ਵਿੱਚ ਸਾਨੂੰ ਸਾਡੇ ਪਿੰਡਾਂ ਨੂੰ ਮਰਜ ਕਰਨਾ ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ, ਅਸੀਂ ਉਹਦੇ ਨਾਲ ਸਹਿਮਤ ਹਾਂ। ਅਗਲੀ ਗੱਲ ਕਿ ਬਲਾਕ ਜਿਹੜੇ ਆ, ਲੋੜ ਸੀ ਬਲਾਕਾਂ ਨੂੰ ਵਧਾਉਣ ਦੀ, ਨਾ ਕਿ ਘਟਾਉਣ ਦੀ। ਮੈਂ ਪਹਿਲਾਂ ਵੀ ਕਿਹਾ ਕਿ ਸੱਤਾ ਦਾ ਕੇਂਦਰੀਕਰਨ ਕਰਨ ਲਈ ਇਸ ਬਲਾਕ ਨੂੰ, ਜਿਹੜਾ ਬਲਾਕ ਤਰਸਿੱਕਾ ਵਾ, ਉਹਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਵਾ ਉਹ ਭੰਗ ਕੀਤਾ ਗਿਆ ਭੰਗ ਕੀਤਾ ਗਿਆ ਉਹਨੂੰ ਖਤਮ ਕਰ ਦਿੱਤਾ ਗਿਆ। ਪਹਿਲੀ ਤਾਂ ਗੱਲ ਇਹ ਆ ਵੀ ਕੁਛ ਜਿਹੜੇ ਸਰਪੰਚ ਨੇ ਉਹਨਾਂ ਦੇ ਵੱਲੋਂ ਜਾਂ ਹੋਰ ਕੁਛ ਚੌਧਰੀ ਨੇ ਜਿਹੜੇ, ਉਹਨਾਂ ਦੇ ਵੱਲੋਂ ਕੱਲ੍ਹ ਸ਼ਾਮ ਨੂੰ ਕੁਛ ਸਟੇਟਮੈਂਟਸ ਦਿੱਤੀਆਂ ਗਈਆਂ ਕਿ ਬਲਾਕ ਜਿਹੜਾ ਵਾ ਉਹ ਖਤਮ ਨਹੀਂ ਹੋਇਆ। ਪਰ ਮੈਂ ਸਪਸ਼ਟ ਕਰ ਦਿਆਂ ਕਿ ਮਿਤੀ ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਪੰਜਾਬ ਗੌਰਮੈਂਟ ਦਾ ਇੱਕ ਗਜਟ ਜਾਰੀ ਕੀਤਾ ਜਾਂਦਾ। ਇਸ ਨੋ ਨੋਟੀਫਿਕੇਸ਼ਨ ਦੇ ਵਿੱਚ ਜਿਹੜਾ ਉਹ ਤਰਸਿੱਕਾ ਬਲਾਕ ਜਿਹੜਾ ਉਹ ਨਹੀਂ ਹੈ। ਜੇ ਇਹਨੇ ਇਹਦੇ ਬਾਰੇ ਕਿਸੇ ਨੇ ਕੋਈ ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਸਾਨੂੰ ਕਿਹਾ ਜਾਂਦਾ ਵੀ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ, ਸਰਪੰਚਾਂ ਨੂੰ ਗੁੰਮਰਾਹ ਕਰ ਰਹੇ, ਗੁੰਮਰਾਹ ਤੁਸੀਂ ਕਰ ਰਹੇ ਹੋ ਸ਼੍ਰੀਮਾਨ ਜੀ। ਮੈਂ ਤੇ ਤੁਹਾਨੂੰ ਹੀ ਐਡਰੈਸ ਕਰਾਂਗਾ, ਜੋ ਸਾਰਾ ਕਿੰਗ ਪਿੰਨ ਨੇ ਉਹਨਾਂ ਨੂੰ ਐਡਰੈਸ ਕਰਾਂਗਾ ਕਿ ਗੁੰਮਰਾਹ ਤਾਂ ਤੁਸੀਂ ਕਰ ਰਹੇ ਹੋ ਸਾਨੂੰ। ਕਿਵੇਂ ਕਰ ਰਹੇ ਹੋ? ਜੇਕਰ ਗਜਟ ਦੇ ਵਿੱਚ ਸਾਡੇ ਬਲਾਕ ਤਰਸਿੱਕਾ ਦਾ ਨਾਮ ਹੈ ਤਾਂ ਉਹਨੂੰ ਮੰਨਿਆ ਜਾ ਸਕਦਾ ਕਿ ਬਲਾਕ ਸਾਡੇ ਕੋਲੇ ਇਸ ਵੇਲੇ ਅਵੇਲੇਬਲ ਹੈ। ਮੈਂ ਸਭ ਤੋਂ ਪਹਿਲਾਂ ਕੁਛ ਸੱਜਣਾਂ ਦਾ ਮੈਨੂੰ, ਮੇਰੇ ਬਹੁਤ ਜਿਹੜੇ ਕਲੋਜ਼ ਨੇ ਆਫੀਸ਼ੀਅਲ ਤੌਰ 'ਤੇ, ਉਹਨਾਂ ਦਾ ਮੈਨੂੰ ਸਭ ਤੋਂ ਪਹਿਲਾਂ ਫੋਨ ਆਉਂਦਾ ਵੀ ਆਹ ਵਾਲੀ ਚੀਟਿੰਗ ਜਿਹੜੀ ਆ ਤੁਹਾਡੇ ਨਾਲ ਹੋਣ ਜਾ ਰਹੀ ਆ, ਅਤੇ ਇਹਦੇ ਬਾਰੇ ਜਿਹੜਾ ਵਾ ਜਿਹੜੇ ਸੱਤਾ ਦੇ ਨਾਲ ਸੰਬੰਧਿਤ ਕੁਛ ਸਰਪੰਚ ਨੇ ਉਹਨਾਂ ਦੇ ਮੈਂ ਮਸਲਾ ਧਿਆਨ ਦੇ ਵਿੱਚ ਲਿਆਂਦਾ। ਉਹਦੇ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਮੰਗਿਆ ਜਾਂਦਾ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਜਿੰਨਾ ਚਿਰ ਸਬੂਤ ਨਹੀਂ ਮਿਲਦੇ ਓਨਾ ਚਿਰ ਅਸੀਂ ਕੀ ਕਹਿ ਸਕਦੇ ਹਾਂ। ਸਾਨੂੰ ਇਹ ਕਹਿ ਦਿੱਤਾ ਜਾਂਦਾ ਨਹੀਂ ਤਰਸਿੱਕਾ ਬਲਾਕ ਇਸੇ ਤਰੀਕੇ ਨਾਲ ਰਹਿਣਾ। ਪਰ ਜਦੋਂ ਗਜਟ ਅੱਠ ਅਗਸਤ ਨੂੰ ਜਿਹੜਾ ਜਦੋਂ ਗਜਟ ਆ ਜਾਂਦਾ ਅਤੇ ਉਹ ਗਜਟ ਦੀ ਕਾਪੀ ਜਿਹੜੀ ਆ ਡਾਊਨਲੋਡ ਕਰਕੇ ਉਹ ਸੌਰੀ ਉਹਦਾ ਲਿੰਕ ਜਿਹੜਾ ਵਾ ਮੈਂ ਕੁਝ ਸਰਪੰਚਾਂ ਨੂੰ ਸ਼ੇਅਰ ਕਰਦਾ। ਉਹ ਤੋਂ ਬਾਅਦ ਆਉਂਦਾ ਵੀ ਯਾਰ ਬੋਲੋ ਇਹਦੇ ਉੱਤੇ, ਤੁਸੀਂ ਜਾ ਕੇ ਉਹਦੀ ਉਹਦੇ ਕੋਲੇ ਕਹੋ, ਕਿਉਂਕਿ ਮੰਤਰੀ ਆ ਯਾਰ, ਫਿਰ ਵੀ ਆਪਣਾ ਜਿਹੜਾ ਵਾ ਇਹ ਬਹੁਤ ਵੱਡਾ ਸੱਤਿਆਨਾਸ਼ ਪੁੱਟਿਆ ਚੱਲਿਆ, ਕਿਉਂਕਿ ਸਾਨੂੰ ਬਲਾਕ ਹੋਰ ਜ਼ਰੂਰਤ ਸੀ। ਇੱਕ ਜੰਡਿਆਲਾ ਬਲਾਕ ਹੋ ਗਿਆ, ਤਰਸਿੱਕਾ ਬਲਾਕ ਹੋ ਗਿਆ, ਬਲਾਕ ਤਾਂ ਮਹਿਤੇ ਦੇ ਵਿੱਚ ਇੱਕ ਹੋਰ ਹੋਣਾ ਚਾਹੀਦਾ। ਪਰ ਉਹ ਉਹਨਾਂ ਸੱਜਣਾ ਨੇ ਸ਼ਾਇਦ ਹੋ ਸਕਦਾ ਕਿਹਾ ਜਾਂ ਨਹੀਂ ਕਿਹਾ, ਮੈਂ ਨਹੀਂ ਕਹਿ ਸਕਦਾ, ਪਰ ਕਿਤੇ ਨਾ ਕਿਤੇ ਜਿਹੜਾ ਸਮਾਂ ਲੰਘਣ ਤੋਂ ਬਾਅਦ ਜਿਹੜਾ ਵਾ ਉਹ ਸਾਰੇ ਇਸ ਵੇਲੇ ਪਛਤਾ ਰਹੇ ਆ ਜਿਹੜੇ ਜਿਹੜੇ ਇਸ ਚੀਜ਼ ਨੂੰ ਲੈ ਕੇ ਸੰਜੀਦਾ ਨੇ। ਕਿਉਂਕਿ ਇਸ ਵੇਲੇ ਵੇਖਿਆ ਜਾਵੇ ਤਾਂ ਸਾਡਾ ਰਈਏ ਤੱਕ ਜਿਹੜਾ ਡਿਸਟੈਂਸ ਸੀ, ਸਾਡੇ ਪਿੰਡ ਤੋਂ ਰਈਏ ਤੱਕ ਦਾ, ਕਿਉਂਕਿ ਮੈਂ ਤਾਂ ਐਗਜ਼ਾਮਪਲ ਆਪਣੇ ਪਿੰਡ ਦੀ ਦੇ ਸਕਦਾ, ਸਾਡੇ ਪਿੰਡ ਤੋਂ ਰਈਏ ਬਲਾਕ ਦਾ ਡਿਸਟੈਂਸ ਜਿਹੜਾ ਉਹ ਤਕਰੀਬਨ ਸਤਾਰਾਂ ਕਿਲੋਮੀਟਰ ਅਤੇ ਤਰਸਿੱਕਾ ਵੀ ਸਾਨੂੰ ਸੋਲਾਂ ਸਤਾਰਾਂ ਕਿਲੋਮੀਟਰ। ਚਲੋ ਇੱਕ ਕੌਂਸਟੀਚੁਐਂਸੀ ਦੇ ਵਿੱਚ ਦੋ ਬਲਾਕ ਹੋਣੇ ਆ। ਸਾਡੀ ਕੌ ਸਾਡੇ ਕੁਛ ਪਿੰਡ ਜਿਹੜੇ ਉਹ ਰਈਏ ਦੇ ਨਾਲ ਸੀ ਅਤੇ ਉਹ ਰਈਆ ਜਿਹੜਾ ਵਾ ਉਹ ਉਹਦੇ ਜ਼ਿਆਦਾ ਜਿਹੜੇ ਰਈਏ ਬਲਾਕ ਦੇ ਪਿੰਡ ਆ ਉਹ ਬਾਬਾ ਬਕਾਲਾ ਹਲਕੇ ਦੇ ਨਾਲ ਸੰਬੰਧ ਰੱਖਦੇ ਆ। ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਵਧੀਆ ਗੱਲ ਹੈ, ਅਸੀਂ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਆਏ ਹਾਂ, ਇਸ ਚੀਜ਼ ਦੇ ਵਿੱਚ ਸਾਨੂੰ ਵਾਧਾ ਹੈ। ਪਰ ਉਹਨਾਂ ਦੇ ਵੱਲੋਂ ਦੱਸਿਆ ਗਿਆ, ਸਰਪੰਚਾਂ ਦੇ ਵੱਲੋਂ ਜਾਂ ਨਹੀਂ ਦੱਸਿਆ ਗਿਆ, ਪਰ ਮੈਂ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਲਗਾਤਾਰ ਕੁਝ ਸਰਪੰਚਾਂ ਨੂੰ ਕਿਹਾ ਵੀ ਬੋਲੋ, ਕਹੋ, ਬੋਲੋ, ਕਹੋ। ਪਰ ਇੱਕ ਗੱਲ ਹੈਗੀ ਆ ਵੀ ਮੈਨੂੰ ਕਿਸੇ ਨੇ ਪੋਜ਼ੀਟਿਵ ਰਿਸਪਾਂਸ ਜਿਹੜਾ ਮੇਰੇ ਕਿਸੇ ਵੀ ਇੱਕ ਕਿਸੇ ਵੀ ਇੱਕ ਨਹੀਂ, ਇੱਕ ਇੱਕ ਤੋਂ ਇੱਕ ਜਾਂ ਦੋ ਤੋਂ ਇਲਾਵਾ ਮੈਨੂੰ ਕਿਸੇ ਸਰਪੰਚ ਨੇ ਪੋਜ਼ੀਟਿਵ ਰਿਸਪਾਂਸ ਨਹੀਂ ਦਿੱਤਾ। ਉਹਦੇ ਤੋਂ ਬਾਅਦ ਮੈਂ ਇੱਕ ਪੋਸਟ ਵੀ ਪਾਉਣਾ ਕਿ ਆਹ ਆ ਜਿਹੜੀ ਜਿਹੜੀ ਚੀਟਿੰਗ ਆ ਸਾਡੇ ਨਾਲ ਹੋ ਚੁੱਕੀ ਆ, ਸਾਨੂੰ ਮਤਲਬ ਵੀ ਜਿਹੜਾ ਵਾ ਉਹ ਹੁਣ ਆਹ ਜਿਹੜਾ ਫਿਊਚਰ ਦੇ ਵਿੱਚ ਆਹ ਆ ਖਮਿਆਜੇ ਭੁਗਤਣੇ ਪੈਣਗੇ ਸਾਡੇ ਲਈ, ਆਹ ਆ ਅਗਲੇ ਬੰਨੇ ਚੈਲੰਜ ਜਿਹੜੇ ਆ ਉਹ ਖੜ੍ਹੇ ਹੋਣ ਜਾ ਰਹੇ ਆ। ਪਰ ਕਿਸੇ ਨੇ ਕੋਈ ਜਿਹੜਾ ਉਹ ਪ੍ਰੋਪਰ ਮੈਨੂੰ ਜਵਾਬ ਨਹੀਂ ਦਿੱਤਾ। ਅਚਨਚੇਤ ਇੱਕ ਗਰੁੱਪ ਦੇ ਵਿੱਚ ਮੈਨੂੰ ਸ਼ਾਮਲ ਕੀਤਾ ਜਾਂਦਾ, ਤਰਸਿੱਕਾ ਬਲਾਕ ਬਚਾਓ ਮੋਰਚਾ ਉਹਦਾ ਗਰੁੱਪ ਦਾ ਨਾਮ ਦਾ, ਅਤੇ ਮੈਂ ਉਹ ਜਦੋਂ ਉਹਨੂੰ ਖੋਲ੍ਹਦਾ ਵਾਂ ਅਤੇ ਉਹਦੇ ਵਿੱਚ ਦੇਖਦਾ ਵੀ ਕੁਛ ਐਡਮਿਨ ਦੇ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਚਲੋ ਮੇਰੀ ਇੱਕ ਸਿਮਰਨ ਨਾਂ ਦਾ ਮੁੰਡਾ ਜਿਹੜਾ ਜਿਹਨੇ ਮੈਨੂੰ ਐਡ ਕੀਤਾ ਗਰੁੱਪ ਦੇ ਵਿੱਚ, ਉਹਦੇ ਨਾਲ ਮੇਰੀ ਗੱਲ ਹੁੰਦੀ ਆ।
ਗੱਲ ਹੋਣ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਬਹੁਤ ਮਿਹਨਤ ਕਰਨਾ ਹੈ, ਕਾਫੀ ਦਿਨ ਹੋ ਗਏ ਅਤੇ ਸਾਨੂੰ ਮਤਲਬ ਵੀ ਜਿਹੜਾ ਉਹ ਕੋਈ ਰਿਸਪੌਂਸ ਜਿਹਾ ਮਿਲਦਾ ਨਹੀਂ ਪਿਆ। ਅਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਕਰੋ ਵੀ ਇੱਕ ਸਰਬ ਪਾਰਟੀ ਪ੍ਰੋਗਰਾਮ ਰੱਖੋ ਅਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਤੁਸੀਂ ਪ੍ਰੋਗਰਾਮ ਕਰੋ। ਖੈਰ ਉਹ ਟੀਮ ਜਿਹੜੀ ਆ ਉਹ ਮੈਨੂੰ ਕਹਿੰਦੇ ਵੀ ਤੁਸੀਂ ਸਾਥ ਦਿਓਗੇ। ਮੈਂ ਕਿਹਾ ਵੇਖੋ ਜੀ, ਇਹ ਤਾਂ ਗੱਲ ਹੀ ਤੁਸੀਂ ਸਾਡੀ ਕਰ ਰਹੇ ਹੋ, ਤੁਹਾਨੂੰ ਆਮ ਲੋਕਾਂ ਨੂੰ ਜਾਂ ਕਿਸੇ ਕਿਸਾਨ ਯੂਨੀਅਨ ਨੂੰ ਉਨੀਆਂ ਸਮੱਸਿਆਵਾਂ ਨਹੀਂ ਹੈਗੀਆਂ, ਸਮੱਸਿਆਵਾਂ ਤਾਂ ਸਾਰੀਆਂ ਸਾਡੀਆਂ ਨੇ। ਵੀ ਜੇ ਜਾਣਾ ਆਉਣਾ ਪੈਣਾ ਵਾ, ਜੇ ਡਿਸਟੈਂਸ ਵੱਧ ਆਪਾਂ ਨੂੰ ਤੈਅ ਕਰਨਾ ਪੈਣਾ ਵਾ, ਤਾਂ ਉਹ ਤਾਂ ਜ਼ਿਆਦਾਤਰ ਮਸਲਾ ਜਿਹੜਾ ਉਹ ਸਰਪੰਚਾਂ ਦਾ ਮਸਲਾ ਵਾ, ਸਰਪੰਚਾਂ ਨੂੰ ਪ੍ਰੋਬਲਮ ਜਿਹੜੀ ਆ ਉਹ ਆਉਣੀ ਆ। ਇਹਦੇ ਲਈ ਤੁਸੀਂ ਧੰਨ ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਹ ਪ੍ਰੋਗਰਾਮ ਨੂੰ ਜਿਹੜਾ ਸ਼ੁਰੂ ਕਰ ਰਹੇ ਹੋ, ਪਰ ਇਹਨੂੰ ਵੱਡੇ ਪੱਧਰ 'ਤੇ ਕਰੋ। ਫਿਰ ਉਹਨਾਂ ਵੱਲੋਂ ਜਗ੍ਹਾ ਕੁਛ ਦੱਸੀਆਂ ਜਾਂਦੀਆਂ, ਇੱਧਰ ਉੱਧਰ ਜਗ੍ਹਾ ਦੱਸੀਆਂ ਜਾਂਦੀਆਂ, ਅਤੇ ਫਿਰ ਇੱਕ ਜਗ੍ਹਾ ਮੈਂ ਮੈਂ ਅਤੇ ਇੱਕ ਹੋਰ ਸਰਪੰਚ ਜਿਹੜੇ ਆ ਉਹ ਬੈਠੇ ਹੁੰਦੇ ਆ ਅਤੇ ਅਸੀਂ ਇਹ ਡਿਸਾਈਡ ਕਰਦੇ ਹਾਂ ਵੀ ਬਲਾਕ ਦੇ ਵਿੱਚ ਇਹ ਪ੍ਰੋਗਰਾਮ ਰੱਖੋ, ਕਿਉਂਕਿ ਮਸਲਾ ਤਾਂ ਸਾਡੇ ਬਲਾਕ ਦਾ ਵਾ। ਖੈਰ ਉੱਥੇ ਪ੍ਰੋਗਰਾਮ ਜਿਹੜਾ ਵਾ ਉਹ ਕੀਤਾ ਜਾਂਦਾ। ਪ੍ਰੋਗਰਾਮ ਕਰਨ ਤੋਂ ਬਾਅਦ ਜਿਹੜਾ ਇਹ ਰਿਸਪੌਂਸ ਜਿਹੜਾ ਰਿਐਕਸ਼ਨ ਜਿਹੜਾ ਉਹਨਾਂ ਦਾ ਹੁੰਦਾ ਵਾ ਸ਼ਾਮ ਨੂੰ, ਉਹ ਸਾਰਿਆਂ ਨੂੰ ਤੁਹਾਨੂੰ ਪਤਾ, ਤੁਸੀਂ ਵੀਡੀਓਜ਼ ਦੇਖੀਆਂ ਵੀ ਆ। ਕਾਫੀ ਦੇ ਉੱਤੇ ਮੈਂ ਟਿੱਪਣੀਆਂ ਵੀ ਕੀਤੀਆਂ ਵਾ। ਹੋ ਸਕਦਾ ਟਿੱਪਣੀਆਂ ਕੋਈ ਕਿਸੇ ਨੂੰ ਮਤਲਬ ਜਿਹੜਾ ਵਾ ਉਹ ਕਿਸੇ ਦੇ ਮਨ ਨੂੰ ਠੇਸ ਵੀ ਲੱਗੀ ਹੋਵੇ, ਉਹਦੇ ਲਈ ਮੈਂ ਸੌਰੀ ਮੰਗਦਾ। ਪਰ ਕੁਛ ਸੱਚਾਈ ਆ, ਸੱਚਾਈ ਇਹ ਆ ਵੀ ਇਸ ਵੇਲੇ ਮੂਰਖ ਬਣਾਇਆ ਜਾ ਰਿਹਾ, ਮੂਰਖ ਬਣਾਇਆ ਜਾ ਰਿਹਾ। ਇਹ ਕਿਹਾ ਜਾ ਰਿਹਾ ਕਿ ਬਲਾਕ ਕਿਤੇ ਨਹੀਂ ਗਿਆ, ਬਲਾਕ ਇੱਥੇ ਹੀ ਆ। ਬਲਾਕ ਦੀ ਹਾਂ ਬਲਾਕ ਦੀ ਇਮਾਰਤ ਇੱਥੇ ਆ, ਪਰ ਬਲਾਕ ਨਹੀਂ ਹੈਗਾ। ਵੱਧ ਤੋਂ ਵੱਧ ਹੁਣ ਇਹਨਾਂ ਨੇ ਕੀ ਕਰਤਾ, ਉਸ ਤੋਂ ਬਾਅਦ ਆ ਮਿਤੀ ਸਤਾਈ ਤਰੀਕ ਨੂੰ, ਸੌਰੀ ਮੈਂ ਜੇ ਗਲਤ ਨਾ ਹੋਵਾਂ, ਇੱਕ ਮਿੰਟ ਮੈਂ ਖੋਲ੍ਹ ਹੀ ਲਵਾਂ। ਹਾਂਜੀ, ਮਿਤੀ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਜਦੋਂ ਰੌਲਾ ਪੈ ਜਾਂਦਾ ਥੋੜ੍ਹਾ ਜਿਹਾ, ਉਹਦੇ ਤੋਂ ਬਾਅਦ ਇੱਕ ਹੁਕਮ ਜਾਰੀ ਕਰ ਦਿੱਤਾ ਜਾਂਦਾ। ਹੁਕਮ ਕੀਤਾ ਜਾਂਦਾ ਹੈ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਵੱਲੋਂ। ਲਿਖਿਆ ਜਾਂਦਾ ਹੈ ਕਿ ਹੁਕਮ ਪੰਜਾਬ ਸਰਕਾਰ ਦੇ ਹੁਕਮ ਜੋ ਇਹਦਾ ਨੰਬਰ ਆ, ਮਿਤੀ ਅੱਠ ਅੱਠ ਦੋ ਹਜ਼ਾਰ ਪੱਚੀ ਰਾਹੀਂ ਬਲਾਕਾਂ ਦੇ ਪੁਨਰਗਠਨ ਦਾ ਦੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਸੀ। ਹੁਣ ਇਸ ਸਮੇਂ ਕੰਮਾਂ ਕੰਮ ਦੀ ਮਹੱਤਤਾ ਕੰਮਾਂ ਦੀ ਮਹੱਤਤਾ ਅਤੇ ਪ੍ਰਬੰਧਕੀ ਕਾਰਨਾਂ ਨੂੰ ਮੁੱਖ ਰੱਖਦੇ ਹੋਏ ਦਫ਼ਤਰੀ ਕੰਮਕਾਜ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵਿਧਾਨ ਸਭਾ ਹਲਕਾ ਜੰਡਿਆਲਾ ਦੀਆਂ ਬਲਾਕ ਤਰਸਿੱਕਾ ਅਤੇ ਬਲਾਕ ਰਈਆ ਦੀਆਂ ਗ੍ਰਾਮ ਪੰਚਾਇਤਾਂ ਜੋ ਬਲਾਕ ਜੰਡਿਆਲਾ ਗੁਰੂ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ, ਉਹਨਾਂ ਦਾ ਪ੍ਰਬੰਧਕੀ ਕੰਮਕਾਜ ਸੰਬੰਧੀ ਸਟਾਫ ਦਾ ਸਟੇਸ਼ਨ ਅਗਲੇ ਹੁਕਮਾਂ ਤੱਕ ਬਲਾਕ ਤਰਸਿੱਕਾ ਵਿਖੇ ਹੀ ਹੋਵੇਗਾ।
ਉਹਦੇ ਤੋਂ ਬਾਅਦ ਦੋ ਨੰਬਰ ਦੇ ਵਿੱਚ ਲਿਖਿਆ ਆ, ਦੋ ਨੰਬਰ ਦੇ ਉੱਤੇ, ਪੁਆਇੰਟ ਨੰਬਰ ਦੋ ਦੇ ਉੱਤੇ, ਇਸ ਤੋਂ ਇਲਾਵਾ ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਕੋਈ ਵੀ ਐਡੀਸ਼ਨਲ ਪੋਸਟ ਕ੍ਰੀਏਟ ਨਹੀਂ ਕੀਤੀ ਜਾਏਗੀ ਅਤੇ ਸੰਬੰਧਿਤ ਸਟਾਫ ਨੂੰ ਸਟਾਫ ਨੂੰ ਕੇਵਲ ਐਡੀਸ਼ਨਲ ਚਾਰਜ ਦਿੱਤਾ ਜਾਏਗਾ। ਇਹਨਾਂ ਦੇ ਦਫ਼ਤਰੀ ਮੇਨਟੇਨੈਂਸ ਦਾ ਖਰਚਾ ਸੰਬੰਧਿਤ ਪੰਚਾਇਤ ਸਮਿਤੀ ਵੱਲੋਂ ਆਪਣੇ ਫੰਡਸ ਵਿੱਚੋਂ ਕੀਤਾ ਜਾਵੇਗਾ ਤੇ ਸਰਕਾਰ ਤੇ ਇਸ ਦਾ ਕੋਈ ਵਿੱਤੀ ਬੋਝ ਨਹੀਂ ਹੋਵੇਗਾ। ਵੇਖੋ, ਪਹਿਲੀ ਤੇ ਗੱਲ ਇਹ ਆ ਵੀ ਇੱਕ ਗਜਟ ਜਾਰੀ ਹੋਣਾ, ਇੱਕ ਤਾਂ ਵਿਧਾਨ ਸਭਾ ਦੇ ਵਿੱਚ ਕੈਬਨਿਟ ਦੇ ਵਿੱਚ ਮਨਜ਼ੂਰੀ ਤੋਂ ਬਾਅਦ ਇੱਕ ਗਜਟ ਜਾਰੀ ਹੋਣਾ, ਗਜਟ ਨੂੰ ਉਸ ਨੋਟੀਫਿਕੇਸ਼ਨ ਨੂੰ ਕੁਛ ਅਮੈਂਡਮੈਂਟ ਕਰਨ ਲਈ ਜਾਂ ਉਹਨੂੰ ਬਦਲ ਬਦਲਣ ਲਈ ਜਾਂ ਉਹਨੂੰ ਖਤਮ ਕਰਨ ਲਈ ਕਿਸੇ ਵੀ ਚੀਜ਼ ਨੂੰ, ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਵਾਪਸੀ ਉੱਥੇ ਹੀ ਕੀਤਾ ਜਾ ਸਕਦਾ। ਪਰ ਜਿਹੜਾ ਹੁਕਮ ਹੁੰਦਾ, ਜਿਹੜਾ ਦਫ਼ਤਰੀ ਹੁਕਮ ਹੁੰਦਾ, ਉਹਨੂੰ ਕਿਸੇ ਵੀ ਵੇਲੇ ਜਿਹੜਾ ਵਾ ਉਹ ਡਾਇਰੈਕਟਰ ਜਾਂ ਜਿਹੜੇ ਅਧਿਕਾਰੀ ਨੇ ਉਹ ਹੁਕਮ ਜਾਰੀ ਕੀਤਾ, ਉਹਨੂੰ ਕਿਸੇ ਵੀ ਵੇਲੇ ਵਾਪਸੀ ਲੈ ਸਕਦਾ। ਹੁਣ ਦੇਖੋ, ਇਹ ਦਫ਼ਤਰੀ ਹੁਕਮ ਆ, ਨਾ ਕਿ ਜਿਹੜਾ ਇਹ ਗਜਟ ਦੀ ਕਾਪੀ। ਸੋ ਮੈਂ ਇੱਥੇ ਇਹ ਸਪਸ਼ਟ ਕਰ ਦਿਆਂ ਕਿ ਬਲਾਕ ਖਤਮ ਹੋ ਚੁੱਕਾ ਹੈ ਤੇ ਅਗਲੀ ਗੱਲ ਇਹ ਹੈ ਕਿ ਬਲਾਕ ਨੂੰ ਦੁਬਾਰਾ ਬਣਾਇਆ ਜਾਏਗਾ। ਦੁਬਾਰਾ ਸਾਰਾ ਕੁਝ, ਸਾਰਾ ਜਿੱਦਾਂ ਇਹ ਪ੍ਰੋਸੈਸ ਹੁੰਦਾ ਸਾਰਾ, ਉਹ ਜਾ ਕੇ ਅਗਲੇ ਬੰਨੇ ਵਿਧਾਨ ਸਭਾ ਦੇ ਵਿੱਚ ਜਾ ਕੇ ਸਾਰਾ ਬਲਾਕ ਜਿਹੜਾ ਦੁਬਾਰਾ ਬਣਾਇਆ ਜਾਏਗਾ। ਬਲਾਕ ਇਸ ਵੇਲੇ ਹੈ ਨਹੀਂ। ਹੁਣ ਰਹੀ ਗੱਲ ਐਡੀਸ਼ਨਲ ਚਾਰਜ ਦੀ। ਐਡੀਸ਼ਨਲ ਚਾਰਜ ਦੇ ਵਿੱਚ ਇਹ ਕੀਤਾ ਜਾਂਦਾ ਹੈ ਕਿ ਉੱਥੇ ਵੱਧ ਤੋਂ ਵੱਧ ਕੀ ਹੋਏਗਾ, ਉੱਥੇ ਸੈਕਟਰੀ ਬਿਠਾ ਦਿੱਤੇ ਜਾਣਗੇ, ਉੱਥੇ ਜੀ ਆਰ ਐਸ ਬਿਠਾ ਦਿੱਤੇ ਜਾਣਗੇ ਜਿਹੜੇ ਸਾਡੇ ਏਰੀਏ ਦੇ ਹੋਣਗੇ। ਉਹਦੇ ਤੋਂ ਅਲੱਗ ਜੇਕਰ ਤਕਨੀਕੀ ਪ੍ਰਵਾਨਗੀ ਜਾਂ ਪ੍ਰਬੰਧਕੀ ਪ੍ਰਵਾਨਗੀ, ਉਹ ਤਾਂ ਜੰਡਿਆਲੇ ਤੋਂ ਹੀ ਮਿਲੇਗੀ ਨਾ। ਉਹਦੇ ਤੋਂ ਬਾਅਦ ਕੁਝ ਪੋਸਟਾਂ ਨੇ, ਜਿੱਦਾਂ ਬੀਡੀਪੀਓ ਦੀ ਪੋਸਟ ਜਿਹੜੀ ਆ, ਉਹਨਾਂ ਨੇ ਸਪਸ਼ਟ ਕੀਤਾ ਇਸ ਚਿੱਠੀ ਦੇ ਵਿੱਚ, ਹੁਕਮ ਦੇ ਵਿੱਚ ਵੀ ਉਹ ਐਡੀਸ਼ਨਲ ਹੋਏਗਾ, ਬੀਡੀਪੀਓ ਐਡੀਸ਼ਨਲ ਹੋਏਗਾ। ਬੀਡੀਪੀਓ ਨੈਚੁਰਲੀ ਗੱਲ ਹੈ ਵੀ ਬੀਡੀਓ ਜਿਹੜਾ ਵਾ ਉਹ ਉੱਥੇ ਬੈਠੇਗਾ ਜੰਡਿਆਲਾ ਗੁਰੂ ਦੇ ਵਿੱਚ। ਐਡੀਸ਼ਨਲ ਬਾਕੀ ਕਿਹੜੀ ਕਿਹੜੀ ਚੀਜ਼ ਐਡੀਸ਼ਨਲ ਹੋਏਗੀ? ਕਿ ਜਿਹੜਾ ਸੁਪਰਡੈਂਟ ਆ ਉਹ ਐਡੀਸ਼ਨਲ ਹੋਏਗਾ, ਉਹ ਵੀ ਉਹਦੀ ਵੀ ਕੋਈ ਵੱਖਰੀ ਇੱਥੇ ਪੋਸਟ ਜਿਹੜੀ ਉਹ ਉਹ ਰਹੇਗੀ, ਪੋਸਟ ਤਾਂ ਇੱਥੇ ਕੋਈ ਰਹਿਣੀ ਨਹੀਂ। ਉਹਦੇ ਤੋਂ ਅਲੱਗ ਏਪੀਓ, ਉਹਦੇ ਤੋਂ ਅਲੱਗ ਜੇਈ, ਉਹਦੇ ਤੋਂ ਅਲੱਗ ਐਸਡੀਓ, ਕਿਹੜੀ ਕਿਹੜੀ ਚੀਜ਼ ਜਿਹੜੀ ਆ, ਕਿਹੜਾ ਕਿਹੜਾ ਜਿਹੜਾ ਆਫੀਸਰ ਆ, ਉਹ ਤੁਸੀਂ ਜਿਹੜਾ ਉਹ ਉੱਥੋਂ ਐਡੀਸ਼ਨਲ ਚਾਰਜ ਤੇ ਜਿਹੜਾ ਇੱਥੇ ਦਓਗੇ? ਸਵਾਲ ਕਈ ਨੇ। ਸੋ ਮੇਰੀ ਬੇਨਤੀ ਆ ਮੰਤਰੀ ਸਾਹਿਬ ਨੂੰ ਵੀ ਤੇ ਜਿਹੜੇ ਬਾਕੀ ਇਹਨਾਂ ਦੇ ਅਹਿਲਕਾਰ ਆ ਜਾਂ ਇਹਨਾਂ ਦੇ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ, ਸਰਪੰਚ ਨੇ, ਪੰਚ ਨੇ ਜਾਂ ਹੋਰ ਜੋ ਵੀ ਪ੍ਰਧਾਨ ਨੇ ਇਹਨਾਂ ਦੇ, ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਦੇਖੋ, ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਸਾਨੂੰ ਹੀ ਆਉਣੀ ਹੈ, ਸਾਨੂੰ ਸਰਪੰਚਾਂ ਨੂੰ ਆਉਣੀ ਹੈ, ਕਿਉਂਕਿ ਸਰਪੰਚਾਂ ਨੂੰ ਕਈ ਕਿਲੋਮੀਟਰ ਦਾ ਡਿਸਟੈਂਸ ਜਿਹੜਾ ਵਾ ਉਹ ਤੈਅ ਕਰਕੇ ਆਪਣੇ ਬਲਾਕ ਦੇ ਵਿੱਚ ਪਹੁੰਚਣਾ ਪਿਆ ਕਰਨਾ। ਸੋ ਬੇਨਤੀ ਆ ਕਿ ਇੱਕ ਤਾਂ ਸਾਨੂੰ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਜਾਵੇ। ਇਹਦੇ ਸੰਬੰਧੀ ਦੁਬਾਰਾ ਮੰਤਰੀ ਸਾਹਿਬ ਆਪਣੇ ਕੈਬਨਿਟ ਦੇ ਵਿੱਚ ਇਸ ਚੀਜ਼ ਦੇ ਉੱਤੇ ਜਿਹੜਾ ਵਾ ਲੈ ਕੇ ਜਾਣ ਤੇ ਬਲਾਕ ਨੂੰ ਜਿਹੜਾ ਵਾ ਉਹ ਫਿਰ ਨਵੇਂ ਸਿਰਿਓਂ ਜਿਹੜਾ ਵਾ ਇੱਥੇ ਉਹਦਾ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰਵਾਇਆ ਜਾਵੇ, ਫਿਰ ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ। ਅਸੀਂ ਦਫ਼ਤਰੀ ਹੁਕਮ ਨੂੰ ਜਿਹੜਾ ਵਾ ਉਹ ਇੱਕ ਟੈਂਪਰੇਰੀ ਰਿਲੀਫ ਦੇ ਤੌਰ ਤੇ ਮੰਨਦੇ ਹਾਂ। ਇੱਕ ਟੈਂਪਰੇਰੀ ਰਿਲੀਫ ਹੈ, ਇੱਕ ਪਰਮਾਨੈਂਟ ਹੱਲ ਨਹੀਂ ਹੈਗਾ। ਬਾਕੀ ਬਲਾਕ ਵਧਾਉਣ ਦੀ ਜ਼ਰੂਰਤ ਸੀ, ਬਲਾਕ ਘਟਾਉਣ ਦੀ ਜ਼ਰੂਰਤ ਨਹੀਂ ਸੀ। ਬਾਕੀ ਕੌਂਸਟੀਚੁਐਂਸੀ ਇੱਕ ਰੱਖਣੀ, ਉਹਦੇ ਨਾਲ ਅਸੀਂ ਬਿਲਕੁਲ ਸਹਿਮਤ ਹਾਂ, ਤੁਸੀਂ ਰੱਖ ਲੈਂਦੇ, ਠੀਕ ਹੈ ਵੀ ਜੰਡਿਆਲੇ ਦੇ ਵਿੱਚ ਜਿਹੜਾ ਵਾ ਉਹ ਤੁਹਾਡਾ ਇੱਕ ਜੰਡਿਆਲਾ ਬਲਾਕ ਹੋ ਗਿਆ, ਇੱਕ ਤਰਸਿੱਕਾ ਬਲਾਕ ਹੋ ਗਿਆ, ਇੱਕ ਸਾਨੂੰ ਵੀ ਦੇ ਦਿੰਦੇ ਭਾਈ, ਵੀ ਜੇ ਸਤਾਰਾਂ ਕਿਲੋਮੀਟਰ ਜਾਣਾ ਵਾ, ਉਹਦੇ ਨਾਲੋਂ ਸਾਨੂੰ ਚਾਰ ਕਿਲੋਮੀਟਰ ਪੈ ਜਾਂਦਾ, ਸਾਨੂੰ ਇੱਥੇ ਮਹਿਤਾ ਦਿੰਦੇ ਸਾਨੂੰ ਬਲਾਕ। ਤਾਂ ਕਰਕੇ ਮੈਂ ਇਹ ਵੀਡੀਓ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ ਹੈ ਕਿ ਸਰਪੰਚਾਂ ਨੂੰ ਇਸ ਚੀਜ਼ ਦੀ ਸਮਝ ਕਰ ਲੈਣੀ ਚਾਹੀਦੀ ਹੈ ਵੀ ਭਾਈ ਗੱਲ ਇੱਦਾਂ ਵਾ ਵੀ ਝੂਠੇ ਜਿਹੜੇ ਦਫ਼ਤਰੀ ਸਰਕਾਰੀ ਜਿਹੜੇ ਲੋਲੀਪੌਪ ਆ ਉਹਨਾਂ ਤੋਂ ਬਚੋ। ਬਾਕੀ ਇੱਕ ਚੀਜ਼ ਮੈਂ ਹੋਰ ਤੁਹਾਨੂੰ ਸਪਸ਼ਟ ਕਰ ਦਿਆਂ ਕਿ ਜਿਹੜਾ ਬਲਾਕ ਹੈ ਹੀ ਨਹੀਂ, ਚਲੋ ਇਹ ਵੇਲੇ ਇਹ ਬਿਠਾਲ ਵੀ ਸਕਦੇ ਆ, ਕੋਈ ਵੱਡੀ ਗੱਲ ਨਹੀਂ ਆ, ਸਟਾਫ ਕੁਝ ਸਮੇਂ ਲਈ ਬਿਠਾਲ ਵੀ ਸਕਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਸਰਕਾਰ ਬਦਲਦੀ ਆ ਤੇ ਉਹਨੇ ਗਾੜਲੇ ਬੰਨੇ ਤੁਹਾਡੇ ਐਂ ਕਰਕੇ ਗਜਟ ਕੱਢ ਕੇ ਅਗਾੜੀ ਰੱਖ ਦੇਣਾ, ਭਾਈ ਪਹਿਲੀ ਸਰਕਾਰ ਇੱਥੇ ਖਤਮ ਕਰਕੇ ਗਈ ਆ, ਅਸੀਂ ਇੱਥੇ ਬੀਡੀਓ ਕਿੱਦਾਂ ਬਿਠਾ ਸਕਦੇ ਹਾਂ, ਅਸੀਂ ਇੱਥੇ ਐਸਡੀਓ ਕਿੱਦਾਂ ਬਿਠਾ ਸਕਦੇ ਹਾਂ, ਅਸੀਂ ਇੱਥੇ ਜੇਈ ਕਿੱਦਾਂ ਬਿਠਾ ਸਕਦੇ ਹਾਂ, ਅਸੀਂ ਇੱਥੇ ਏਪੀਓ ਕਿਵੇਂ ਬਿਠਾ ਸਕਦੇ ਹਾਂ, ਅਸੀਂ ਆਪਣੇ ਜੀਆਰਐਸ ਇੱਥੇ ਕਿੱਦਾਂ ਬਿਠਾ ਦਈਏ, ਆਪਣੇ ਅਸੀਂ ਸੈਕਟਰੀ ਇੱਥੇ ਕਿੱਦਾਂ ਬਿਠਾ ਦਈਏ। ਸੋ ਜਿਹੜੇ ਲੋਕ ਇਸ ਬਲਾਕ ਨੂੰ ਮੁੜ ਲਿਆਉਣ ਲਈ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਆਪਣਾ ਸੰਘਰਸ਼ ਜਿਹੜਾ ਵਾ ਜੋ ਉਹਨਾਂ ਨੇ ਉਲੀਕਿਆ ਵਾ, ਬਲਾਕ ਬਚਾਓ ਮੋਰ ਤਰਸਿੱਕਾ ਬਲਾਕ ਬਚਾਓ ਮੋਰਚਾ ਨੇ, ਉਹਨੂੰ ਆਪਣਾ ਸੰਘਰਸ਼ ਜਿਹੜਾ ਵਾ, ਜੋ ਮੇਰੀ ਨਿੱਜੀ ਰਾਏ ਆ, ਉਹਨਾਂ ਨੂੰ ਆਪਣਾ ਸੰਘਰਸ਼ ਨਿਰੰਤਰ ਜਾਰੀ ਰੱਖਣਾ ਚਾਹੀਦਾ। ਜਿੰਨੇ ਵੀ ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਈਟੀਓ ਸਾਹਿਬ ਦੇ ਉੱਤੇ ਇਸ ਚੀਜ਼ ਦਾ ਪ੍ਰੈਸ਼ਰ ਬਣਾਉਣਾ ਚਾਹੀਦਾ ਵੀ ਮੁੜ ਇਸ ਬਲਾਕ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਵਾਓ। ਜਿੱਦਾਂ ਉਸ ਬਾਹਲੀ ਗੱਲ ਹੈ, ਜੇ ਨੋਟੀਫਿਕੇਸ਼ਨ ਦਾ ਕਿਸੇ ਸਰਪੰਚ ਨੂੰ ਨਹੀਂ ਸਮਝ ਆਉਂਦੀ ਤੇ ਆਰ ਡੀ ਪੀ ਸਾਈਟ ਆ, ਆਰ ਡੀ ਪੀ ਦੇ ਉੱਤੇ ਸਾਈਟ ਦੇ ਉੱਤੇ ਜਾ ਕੇ, rural development of Punjab the site ਦੇ ਉੱਤੇ ਜਾ ਕੇ ਤੁਸੀਂ ਚੈੱਕ ਕਰੋ, ਉੱਪਰ ਸਕਰੋਲ ਕਰ ਰਿਹਾ ਨੋਟੀਫਿਕੇਸ਼ਨ ਜਿਹੜਾ ਉਹ ਉੱਪਰਲੇ ਬੰਨੇ ਸਕਰੋਲ ਕਰ ਰਿਹਾ, ਤੇ ਸਕਰੋਲ ਤੇ ਜਾ ਕੇ ਤੁਸੀਂ ਕਲਿੱਕ ਕਰੋਗੇ, ਤੁਹਾਨੂੰ ਨੋਟੀਫਿਕੇਸ਼ਨ ਜਾਰੀ ਜਿਹੜਾ ਹੋਇਆ ਵਾ, ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ। ਸਾਡੇ ਕੈਬਨਿਟ ਦੇ ਜਿਹੜੇ ਵਜ਼ੀਰ ਆ, ਇਹਨਾਂ ਦੇ ਵੱਲੋਂ ਵੀ ਉਹ ਉਸ ਨੋਟੀਫਿਕੇਸ਼ਨ ਦੇ ਵਿੱਚ ਜਿਹੜੀ ਉਹ ਸਹਿਮਤੀ ਦਿੱਤੀ ਗਈ ਹੈ ਤੇ ਫਿਰ ਹੀ ਜਿਹੜਾ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋਇਆ। ਸੋ ਸਾਨੂੰ ਸਾਰੇ ਸਰਪੰਚਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਜੇਕਰ ਅੱਜ ਅਸੀਂ ਸੱਤਾ ਦਾ ਨਿੱਘ ਮਾਣਦੇ ਮਾਣਦੇ ਅੱਜ ਜੇਕਰ ਉਹਨਾਂ ਦੀ ਜੀ ਹਜ਼ੂਰੀ ਕਰਦੇ ਕਰਦੇ ਆਪਣੇ ਏਰੀਏ ਦਾ ਜਾਂ ਆਪਣੇ ਖਿੱਤੇ ਦਾ ਜਾਂ ਆਪਣੇ ਇਲਾਕੇ ਦਾ ਜੇਕਰ ਬੇੜਾ ਗਰਕ ਕਰ ਲਿਆ, ਤੇ ਸਾਨੂੰ ਆਉਣ ਵਾਲੀਆਂ ਨਸਲਾਂ ਜਿਹੜੀਆਂ, ਆਉਣ ਵਾਲੇ ਲੋਕ ਜਿਹੜੇ, ਆਉਣ ਵਾਲੇ ਜਿਹੜੇ ਸਾਡੇ ਜੰਮਣ ਵਾਲੇ ਆ, ਸਾਨੂੰ ਉਹ ਗਾਲਾਂ ਕੱਢਣਗੇ। ਤਾਂ ਕਰਕੇ ਜਿੰਨਾ ਚਿਰ ਮੁੜ ਬਹਾਲੀ ਨਹੀਂ ਹੁੰਦੀ ਬਲਾਕ ਦੀ, ਉਦੋਂ ਤੱਕ ਸੰਘਰਸ਼ ਕਰਨ ਵਾਲੇ ਸੰਘਰਸ਼ ਕਰੋ। ਤੇ ਜਿਹੜੇ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਆ ਵੀ ਆਪਣੇ ਮੰਤਰੀ ਸਾਹਿਬ ਨੂੰ ਜਿਹੜਾ ਜਿਹੜੇ ਸਾਡੇ ਸਤਿਕਾਰਯੋਗ ਵੱਡੇ ਭਰਾ ਵੀ ਆ ਮੇਰੇ, ਉਹਨਾਂ ਨੂੰ ਸਮਝਾਉਣ, ਉਹਨਾਂ ਨੂੰ ਕਹਿਣ, ਭਾਈ ਆਪਣੇ ਕੋਲੇ ਜੇ ਬੱਜਰ ਗਲਤੀ ਹੋਈ ਆ ਤੇ ਆਪਾਂ ਇਸ ਗਲਤੀ ਨੂੰ ਜਿਹੜਾ ਵਾ ਉਹ ਮੰਨੀਏ ਤੇ ਆਪਾਂ ਦੁਬਾਰਾ ਆਪਣਾ ਪਿੰਡ ਦਾ ਆਪਣਾ ਜਿਹੜਾ ਬਲਾਕ ਹੈ ਤਰਸਿੱਕੇ ਦਾ, ਉਹਨੂੰ ਬਣਾਈਏ। ਬਾਕੀ ਗਲਤੀ ਮੰਨਣ ਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਮੈਂ ਆਪਣੀ ਤੁਹਾਡੇ ਸਾਰਿਆਂ ਨਾਲ ਇਹ ਵੀ ਗੱਲ ਸ਼ੇਅਰ ਕਰਦਾ ਕਿ ਆਹ ਸਰਪੰਚੀ ਦੇ ਕਾਰਜਕਾਲ ਦੇ ਵਿੱਚ ਆ ਤਕਰੀਬਨ ਗਿਆਰਾਂ ਮਹੀਨੇ ਦੇ ਕਾਰਜਕਾਲ ਦੇ ਵਿੱਚ ਦੋ ਇਹੋ ਜਿਹੀਆਂ ਗਲਤੀਆਂ ਹੋਈਆਂ ਜਿਨ੍ਹਾਂ ਨੂੰ ਮੈਂ ਖੁਦ ਮੰਨਿਆ ਆਪਣੀ ਪਬਲਿਕ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਭਾਈ ਮੇਰੇ ਕੋਲ ਇੱਥੇ ਗਲਤੀ ਹੋਈ ਆ। ਜੇਕਰ ਅਸੀਂ ਆਪਣੀ ਗਲਤੀ ਨੂੰ ਮੰਨਣਗੇ, ਇੱਥੋਂ ਤੱਕ ਮੈਂ ਆਪਣੀ ਜੇਬ ਦੇ ਵਿੱਚੋਂ ਫਾਈਨ ਵੀ ਭਰਿਆ ਆਪਣੇ ਪਿੰਡ ਦੇ ਲੋਕਾਂ ਨੂੰ, ਜਦੋਂ ਆਣ ਕੇ ਇੱਥੇ ਬਹਿ ਗਏ ਆ ਮੇਰੇ ਬੈੱਡਰੂਮ, ਆਪਣੇ ਸੌਰੀ ਡਰਾਇੰਗ ਰੂਮ 'ਚ ਆਣ ਕੇ ਬਹਿ ਗਈ ਆ ਮੇਰੀ ਟੀਮ, ਮੇਰੇ ਮੈਂਬਰ ਪੰਚਾਇਤ, ਮੇਰੇ ਨਾਲ ਜਿਹੜੇ ਸਮਰਥਕ ਆ, ਉਹਨਾਂ ਨੇ ਕਿਹਾ ਸਰਪੰਚ ਸਾਹਿਬ ਇੱਥੇ ਤੁਹਾਡੀ ਗਲਤੀ ਹੈ। ਤੇ ਮੈਂ ਕਿਹਾ ਸੱਤ ਬਚਨ ਜੀ, ਮੈਂ ਗਲਤ ਹਾਂ ਇੱਥੇ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਚਲੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਵੱਡੇ ਵਜ਼ੀਰ ਹੋ, ਤੁਸੀਂ ਮਾਫੀ ਮੰਗੋ ਲੋਕਾਂ ਦੇ ਕੋਲੋਂ, ਪਰ ਇੱਕ ਗੱਲ ਹੈਗੀ ਆ ਵੀ ਆਪਾਂ ਜਿੱਥੇ ਆਪਣੀ ਗਲਤੀ ਨੂੰ, ਇੱਕ ਗਲਤੀ ਨੂੰ ਛੁਪਾਉਣ ਲਈ ਉਹਨਾਂ ਸਰਪੰਚਾਂ ਨੂੰ ਮੀਡੀਆ ਦੇ ਅਗਾੜੀ ਕਰ ਕਰਕੇ ਇਹਨਾਂ ਦੀ ਮਤਲਬ ਵੀ ਜਿਹੜਾ ਵਾ ਉਹ ਉਹ ਇੱਕ ਕਿਸਮ ਦੀ ਹੱਤਕ ਕਰਵਾਉਣ ਦੇ, ਇਹਦੇ ਤੋਂ ਥੋੜ੍ਹਾ ਜਿਹਾ ਬਚਾਅ ਰੱਖੋ। ਸੋ ਲੋੜ ਆ ਇਸ ਵੇਲੇ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕ ਹੋਣ ਦੀ ਤੇ ਬਲਾਕ ਬਚਾਉਣ ਦੀ, ਕਿਉਂਕਿ ਜੇਕਰ ਬਲਾਕ ਬਚੇਗਾ, ਕਿਉਂਕਿ ਬਲਾਕ ਜਿਹੜਾ ਵਾ ਇਹ ਕਿੰਨਾ ਲੋਕਾਂ ਦਾ ਵਾ, ਇਹ ਸਰਪੰਚਾਂ ਦਾ ਬਲਾਕ ਆ।
ਇਹ ਬਲਾਕ ਸੰਮਤੀਆਂ ਦਾ ਬਲਾਕ ਹੈ, ਇੱਥੇ ਆਣ ਕੇ ਐਮ ਐਲ ਏ ਨੇ ਨਹੀਂ ਬਹਿਣਾ। ਪਹਿਲਾਂ ਤਾਂ ਇਸ ਚੀਜ਼ ਦਾ ਖਾਸ ਖਿਆਲ ਰੱਖ ਲਓ, ਇਹ ਤੁਹਾਡਾ ਲੋਕਾਂ ਦਾ ਬਲਾਕ ਆ। ਅਤੇ ਇੱਕ ਚੀਜ਼ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਹੋਰ ਸ਼ੇਅਰ ਕਰਨੀ ਆ, ਜਿਹੜੇ ਅੱਜ ਸਰਪੰਚ ਸਾਰੇ ਜਿਹੜੇ ਆ ਕੱਲ੍ਹ ਦੀ ਉਹਨਾਂ ਦੀਆਂ ਵੀਡੀਓਜ਼ ਦੇਖ ਰਿਹਾ ਜਾਂ ਚੌਧਰੀਆਂ ਦੀਆਂ ਵੀਡੀਓਜ਼ ਦੇਖ ਰਿਹਾ, ਮੈਂ ਸਾਰਿਆਂ ਨੂੰ ਇੱਕ ਸਵਾਲ ਵੀ ਕਰਨਾ ਚਾਹੁੰਦਾ ਕਿ ਜਦੋਂ ਇਸ ਬਲਾਕ ਨੂੰ ਭੰਨ ਕੇ ਇੱਕ ਬਲਾਕ ਬਣਾਇਆ ਗਿਆ, ਕੀ ਤੁਹਾਨੂੰ ਸਰਪੰਚਾਂ ਦੀ ਕੋਈ ਰਾਏ ਲਈ? ਨਹੀਂ ਲਈ ਹੋਣੀ, ਪੱਕੀ ਗੱਲ ਆ, ਤੁਹਾਨੂੰ ਕਿਸੇ ਨੂੰ ਪੁੱਛਿਆ ਨਹੀਂ ਹੋਣਾ। ਬਸ ਕੁਛ ਜਿਹੜੇ ਚੌਧਰੀ, ਜਿਹੜੇ ਚੰਦ ਚੌਧਰੀ ਆ, ਉਹਨਾਂ ਨਾਲ ਹੋ ਸਕਦਾ ਰਾਏ ਕੀਤੀ ਹੋਵੇ, ਮੈਂ ਨਹੀਂ ਕਹਿੰਦਾ। ਸੋ ਇਹ ਜਦੋਂ ਲੋਕਾਂ ਨਾਲ ਰਾਏ ਕਰਨ ਤੋਂ ਬਗੈਰ ਜਦੋਂ ਇਹੋ ਜਿਹੇ ਤੁਗਲਕੀ ਫਰਮਾਨ ਜਿਹੜੇ ਉਹ ਜਾਰੀ ਕੀਤੇ ਜਾਣਗੇ, ਤਾਂ ਫਿਰ ਉਹੀ ਕੰਮ ਹੋਣਾ ਜਿੱਦਾਂ ਲੈਂਡ ਪੂਲਿੰਗ ਪਾਲਿਸੀ ਪਹਿਲਾਂ ਲੈ ਆਂਦੀ, ਫਿਰ ਵਾਪਸੀ ਕਰ ਲਈ, U turn U turn U turn U turn ਕੋ ਪਹਿਲਾਂ ਨਹੀਂ ਗਾ, ਇਹ ਯੂ ਟਰਨ ਪਹਿਲਾਂ ਵੀ ਵੱਜੇ ਆ। ਸੋ ਯੂ ਟਰਨ ਲੈਣ ਤੋਂ ਪਹਿਲਾਂ ਜੇਕਰ ਲੋਕਾਂ ਦੀ ਰਾਏ ਲਈ ਜਾਂਦੀ। ਹੁਣ ਮੈਂ ਇੱਕ ਹੋਰ ਵੀਡੀਓ ਕਾਫੀ ਲੈਂਥੀ ਹੋ ਗਈ, ਪਰ ਮੈਂ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ। ਮੇਰੇ ਪਿੰਡ ਦੇ ਵਿੱਚ ਮੇਰੀ ਪੰਚਾਇਤ ਨੂੰ ਮੇਰੇ ਪਿੰਡ ਦੀ ਬਲਾਕ ਸੰਮਤੀ ਹੱਦ ਦੇ ਵਿੱਚੋਂ ਚੁੱਕ ਕੇ ਬਾਹਰ ਸੁੱਟਣ ਲੱਗਿਆ, ਕੀ ਮੇਰੇ ਪਿੰਡ ਦੀ ਇੱਕ ਵੀ ਪੰਚਾਇਤ ਨੂੰ ਇਹਨਾਂ ਦੇ ਵੱਲੋਂ, ਵੱਡੇ ਚੌਧਰੀਆਂ ਦੇ ਵੱਲੋਂ ਕਿਤੇ ਪੁੱਛਿਆ ਗਿਆ? ਨਹੀਂ ਪੁੱਛਿਆ ਗਿਆ। ਸੋ ਯਕੀਨਨ ਬਾਕੀ ਸਰਪੰਚਾਂ ਨੂੰ ਮੈਂ ਗਰੰਟੀ ਲੈਣਾ ਇਸ ਗੱਲ ਦੀ ਵੀ ਬਾਕੀ ਕਿਸੇ ਵੀ ਸਰਪੰਚਾਂ ਨੂੰ ਇਸ ਦੇ ਬਾਰੇ ਜਿਹੜਾ ਉਹ ਨਹੀਂ ਪੁੱਛਿਆ ਗਿਆ ਹੈਗਾ। ਹਾਂ, ਇੱਕ ਇੱਕ ਦੋ ਸਰਪੰਚ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਮਹਿਤੇ ਸਰਕਲ ਦਾ ਇੱਕ ਕੋਈ ਜਿਹੜਾ ਚੇ ਚੇਅਰਮੈਨ, ਚਲੋ ਮੈਂ ਅੱਜ ਸ਼ਬਦ ਸਹੀ ਬੋਲ ਦਿੰਦਾ ਕਿਉਂਕਿ ਵੀਡੀਓ ਚੱਲ ਰਹੀ ਆ, ਚੇਅਰਮੈਨ ਨੂੰ ਜਿਹੜਾ ਸਥਾਨਕ ਇੱਕ ਸਰਪੰਚ ਆ, ਉਸ ਸਰਪੰਚ ਨੇ ਉਹਦੇ ਧਿਆਨ ਦੇ ਵਿੱਚ ਜ਼ਰੂਰ ਲਿਆਂਦਾ ਭਾਈ ਬਹੁਤ ਵੱਡਾ ਨੁਕਸਾਨ ਹੋਣਾ, ਬਹੁਤ ਵੱਡਾ ਨੁਕਸਾਨ ਹੋਣਾ, ਅਤੇ ਨੁਕਸਾਨ ਕਰਵਾਇਆ ਵੀ ਆ। ਵੇਖੋ ਦੇਖੋ, ਇੱਕ ਸਰਕਾਰ ਦੇ ਵਿੱਚ ਮੰਤਰੀ ਹੋਣਾ, ਮੰਤਰੀ ਦੇ ਹਲਕੇ ਦੇ ਵਿੱਚ ਉਹਦੇ ਪ੍ਰਤੀ ਬਾਰਾਂ ਚੌਦਾਂ ਸੌ ਬੰਦੇ ਦਾ ਇੱਕ ਪ੍ਰੋਟੈਸਟ ਹੋਣਾ, ਅਤੇ ਹੋਣਾ ਵੀ ਇਸ ਗੱਲ ਨੂੰ ਲੈ ਕੇ ਕਿ ਉਹਨਾਂ ਦੇ ਵੱਲੋਂ ਕੀਤੀ ਹੋਈ ਗਲਤੀ ਦਾ ਕਰਕੇ। ਸੋ ਉਹੋ ਜਿਹੇ ਜਿਹੜੇ ਅਗਲੇ ਬੰਨੇ ਜਿਹੜਾ, ਫਿਰ ਮੈਂ ਸ਼ਬਦ ਸਹੀ ਵਰਤੂੰਗਾ ਅੱਜ ਕਿਉਂਕਿ ਵੀਡੀਓ ਚੱਲ ਰਹੀ ਹੈ, ਚੇਅਰਮੈਨ, ਜੇਕਰ ਇਹੋ ਜਿਹੇ ਚੇਅਰਮੈਨਾਂ ਨੂੰ ਗਾੜਲੇ ਬੰਨੇ ਆਪਣੀ ਡਿਊਟੀ ਨਿਭਾਉਣੀ ਨਹੀਂ ਆਉਂਦੀ, ਤੇ ਫਿਰ ਮੈਂ ਇਹਨਾਂ ਨੂੰ ਸੱਚਾਈ ਇਸ ਗੱਲ ਦੀ, ਮੈਂ ਇਹਨਾਂ ਨੂੰ ਚੇਅਰਮੈਨੀ ਦੇ ਯੋਗ ਹੀ ਨਹੀਂ ਸਮਝਦਾ। ਕਿਉਂਕਿ ਜਦੋਂ ਇੱਕੋ ਰਾਜਨੀਤੀ ਰੱਖੀ ਗਈ ਆ ਵੀ ਯੈਸ ਬੌਸ ਵਾਲੀ ਰਾਜਨੀਤੀ, ਯੈਸ ਬੌਸ, ਸਾਰਾ ਕੁਝ ਸਹੀ ਆ ਜੀ, ਆਲ is well, ਤੇ ਆਲ is well ਜਿਹੜਾ ਨਾ ਉਹ ਵੱਡੇ ਵੱਡੇ ਰਾਜਨੀਤਿਕ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਨੂੰ ਜਿਹੜਾ ਉਹ ਰੋਲ ਕੇ ਸੁੱਟ ਦਿੰਦਾ। ਆਲ is well, ਜਿੱਥੇ ਗਲਤ ਹੋ ਉੱਥੇ ਆਪਣੀ ਗਰਾਊਂਡ ਰਿਪੋਰਟ ਦਿਓ, ਭਾਈ ਮੰਤਰੀ ਸਾਹਿਬ ਇੱਥੇ ਆਪਾਂ ਗਲਤ ਚੱਲ ਰਹੇ ਹਾਂ। ਜਿੱਦਾਂ ਮੇਰੀ ਟੀਮ ਆਣ ਕੇ ਮੈਨੂੰ ਮੇਰੇ ਘਰ ਦੇ ਆਣ ਕੇ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਕਹਿੰਦੀ ਹੈ ਨਾ ਵੀ ਸਰਪੰਚ ਸਾਹਿਬ ਇੱਥੇ ਆਪਾਂ ਗਲਤ ਹਾਂ, ਤੇ ਇਹਦਾ ਮਤਲਬ ਇਹ ਆ ਵੀ ਉਹ ਮੇਰੇ ਲਈ ਸਹੀ ਮੇਰੀ ਟੀਮ ਕੰਮ ਕਰ ਰਹੀ ਹੈ। ਸੋ ਸਿਆਣੇ ਬਣਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਹੋ ਸਕਦਾ ਕਿ ਹਾਂ, ਜਿਸ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ, ਆਪਣਾ ਸੰਘਰਸ਼ ਤਿੱਖਾ ਕਰ ਰਹੇ ਹਾਂ, ਹੋ ਸਕਦਾ ਕਿ ਬਹੁਤ ਲੋਕਾਂ ਦੇ ਮਨ ਨੂੰ ਠੇਸ ਵੀ ਪਹੁੰਚਦੀ ਹੋਵੇ, ਕਿਉਂਕਿ ਦੇਖੋ ਅਸੀਂ ਕੱਲ੍ਹ ਤੱਕ ਜਿੰਦਾਬਾਦ ਜਿੰਦਾਬਾਦ ਕਰਨ ਵਾਲੇ ਅੱਜ ਉਹਦੀ ਮੁਰਦਾਬਾਦ ਮੁਰਦਾਬਾਦ ਕਰ ਰਹੇ ਹਾਂ, ਹੋ ਸਕਦਾ। ਪਰ ਸਾਡੀ ਮਜਬੂਰੀ ਆ, ਸਾਡੀ ਜੇਕਰ ਗੱਲ ਜਿਹੜੇ ਤਰੀਕੇ ਨਾਲ ਪਹੁੰਚਣੀ ਆ ਤੇ ਸਾਡੀ ਉਸੇ ਤਰੀਕੇ ਨਾਲ ਪਹੁੰਚਣੀ ਆ। ਸਾਨੂੰ ਨਹੀਂ ਲੱਗਦਾ ਵੀ ਸਾਨੂੰ ਕਿਸੇ ਵੇਲੇ ਜਿਹੜਾ ਵਾ ਉਹ ਕਿਸੇ ਵੀ ਪੱਖ ਤੋਂ ਢਿੱਲ ਰੱਖਣੀ ਚਾਹੀਦੀ ਆ। ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਹੋਰ ਸੰਘਰਸ਼ ਨੂੰ ਤੇਜ਼ ਕਰਨ ਦੀ ਜਿਹੜੀ ਆ ਉਹ ਰਣਨੀਤੀ ਜਿਹੜੀ ਆ ਉਹ ਸਾਡੀ ਟੀਮ ਦੇ ਵੱਲੋਂ ਉਲੀਕੀ ਗਈ ਆ। ਸੰਘਰਸ਼ ਹੋਰ ਵਧੀਆ ਯੋਜਨਾਬੱਧ ਤਰੀਕੇ ਨਾਲ ਲਗਾਤਾਰ ਕਰਦੇ ਰਵਾਂਗੇ। ਤੇ ਮੈਂ ਤੁਹਾਡੇ ਸਰਪੰਚਾਂ ਨੂੰ, ਸਾਰਿਆਂ ਨੂੰ, ਪੰਚਾਂ ਨੂੰ ਵੀ ਕਹਿੰਦਾ ਜਿਹੜੇ ਤੁਹਾਡੇ ਨਾਲ ਸੰਬੰਧਿਤ ਨੇ, ਉਹਨਾਂ ਦੀ ਰਾਏ ਲਓ। ਜੇਕਰ ਉਹ ਕਹਿੰਦੇ ਆ ਭਾਈ ਮਤਲਬ ਇਹ ਕੰਮ ਬੱਜਰ ਆਪਣੇ ਕੋਲ ਗਲਤੀ ਹੋ ਗਈ, ਤਾਂ ਉਹ ਗਲਤੀ ਨੂੰ ਮੰਨ ਜਾਓ। ਸੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਇਸ ਵਿਸ਼ੇ ਦੇ ਉੱਤੇ ਆਪਣੀ ਜਿਹੜੀ ਆ ਉਹ ਸਾਰਾ ਇੰਟਰਸਟ ਜਿਹੜਾ ਉਹ ਦਿਖਾ ਰਹੇ ਹੋ। ਤੇ ਨਾਲ ਦੀ ਨਾਲ ਹੀ ਮੇਰੇ ਹੱਥ ਦੇ ਵਿੱਚ ਉੱਦਣ ਵਾਲੀ ਲਿਸਟ ਆ, ਜਿਹੜੀ ਲਿਸਟ ਤੋਂ ਮੈਂ ਸਾਰਾ ਹੀ ਬਲੋਕਾਂ ਦਾ ਜਿਹੜਾ ਰਿਕਾਰਡ ਕੱਢ ਕੇ ਸਾਰਾ ਜਿਹੜਾ ਵਾ ਉਹ ਦੇਖਿਆ ਸੀ। ਇਹਦੇ ਵਿੱਚ ਮੈਂ ਤੁਹਾਨੂੰ ਜਾਂਦਾ ਜਾਂਦਾ ਇਹ ਦੱਸ ਦਿਆਂ ਕਿ ਬੜੇ ਮਾਣ ਤੇ ਬੜੇ ਫਖਰ ਨਾਲ ਇਹ ਕਿਹਾ ਜਾਂਦਾ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਪੰਚਾਇਤਾਂ ਨੇ, ਇੱਕ ਸੌ ਵੀਹ ਤੋਂ ਵੱਧ ਪੰਚਾਇਤਾਂ ਨੇ। ਰਈਆ ਦੇ ਵਿੱਚ ਅੱਸੀ ਪੰਚਾਇਤਾਂ ਨੇ, ਤੇ ਜਿਹੜਾ ਨਾਗੋਕੇ ਦੇ ਵਿੱਚ ਬਵੰਜਾ ਪੰਚਾਇਤਾਂ ਨੇ। ਹੁਣ ਮੈਨੂੰ ਇਹ ਵੀ ਜਾਂਦੇ ਜਾਂਦੇ ਤੁਹਾਨੂੰ ਇਹ ਵੀ ਸਾਰਿਆਂ ਨੂੰ ਦੱਸ ਦਿਆਂ ਕਿ ਇੱਕ ਸੌ ਇੱਕੀ ਪੰਚਾਇਤਾਂ ਨੂੰ ਜਿਹੜਾ ਮੈਨੇਜ ਕਰੇਗਾ ਸਿਰਫ ਇੱਕ ਬੀ ਡੀ ਪੀ ਓ, ਸਿਰਫ ਇੱਕ ਬੀ ਡੀ ਪੀ ਓ ਤੇ ਇੱਕ ਏ ਪੀ ਓ, ਪੰਚਾਇਤ ਅਫਸਰ, ਸਾਰਾ ਲਾਮ ਲਸ਼ਕਰ। ਬੋਝ ਵਧੇਗਾ, ਬੋਝ ਨੂੰ ਵੰਡਣ ਦੀ ਜ਼ਰੂਰਤ ਸੀ, ਬੋਝ ਨੂੰ ਹੋਰ ਵਧਾਉਣ ਦੀ ਜ਼ਰੂਰਤ ਨਹੀਂ ਸੀ। ਸੋ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਬੇਨਤੀ ਕਰਦਾ ਵਾਂ ਕਿ ਵੀਡੀਓ ਨੂੰ ਜਿਹੜਾ ਵਾ ਉਹ ਛੇਤੀ ਤੋਂ ਛੇਤੀ ਜਿਹੜੇ ਉਹਨਾਂ ਦੇ ਖਾਸਮ ਖਾਸ ਨੇ, ਛੇਤੀ ਤੋਂ ਛੇਤੀ ਵੀਡੀਓ ਜਿਹੜੀ ਆ ਉਹ ਈ ਟੀ ਓ ਸਾਹਿਬ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਭਗਵੰਤ ਮਾਨ ਸਾਡੇ ਮੁੱਖ ਮੰਤਰੀ ਨੇ, ਬਹੁਤ ਜਿੰਦਾਬਾਦ ਜਿੰਦਾਬਾਦ ਕਰ ਛੱਡੀ ਹੈ ਮੰਤਰੀ ਸਾਹਿਬ, ਆਪਣੇ ਸੀ ਐਮ ਸਾਹਿਬ ਤੁਹਾਡੀ ਵੀ ਅਸੀਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਬਹੁਤ ਜਿੰਦਾਬਾਦ ਜਿੰਦਾਬਾਦ।
ਪਰ ਇਹੋ ਜਿਹੇ ਫਰਮਾਨ ਜਦੋਂ ਕੈਬਨਿਟ ਦੇ ਵਿੱਚ ਪਾਸ ਕਰਦੇ ਹੋ ਨਾ, ਤੇ ਲੋਕਾਂ ਨੂੰ ਪਹਿਲਾਂ ਪੁੱਛ ਲਿਆ ਕਰੋ, ਲੋਕਾਂ ਨੂੰ ਪੁੱਛ ਲਿਆ ਕਰੋ, ਭਾਈ ਆਹ ਅਸੀਂ ਕਰਨ ਲੱਗੇ ਆ, ਗਲਤ ਆ ਕਿ ਸਹੀ ਆ। ਬਾਅਦ 'ਚ ਤੁਸੀਂ ਫਿਰ ਬੈਕ ਗੇਅਰ ਪਾ ਲੈਂਦੇ ਜੇ। ਸੋ ਧੰਨਵਾਦ ਹੈ ਤੁਹਾਡਾ, ਸੀ ਐਮ ਸਾਹਿਬ ਦਾ ਵੀ, ਸਾਡੇ ਮੰਤਰੀ ਸਾਹਿਬ ਦਾ ਵੀ, ਪਿੰਡ ਦੇ ਲੋਕਾਂ ਦਾ ਵੀ, ਆਲੇ ਦੁਆਲੇ ਦਾ ਵੀ, ਜਿੰਨੇ ਵੀ ਲੋਕ ਸਾਰੇ ਇਸ ਮੁਹਿੰਮ ਦੇ ਵਿੱਚ ਸਾਨੂੰ ਸਾਥ ਦੇ ਰਹੇ ਨੇ, ਸਾਡਾ ਵਿਰੋਧਤਾ ਵਿਰੋਧਤਾ ਕਰ ਰਹੇ ਨੇ, ਸਾਡੇ ਹੱਕ ਦੇ ਵਿੱਚ ਨੇ, ਸਾਡੇ ਵਿਰੋਧ ਦੇ ਵਿੱਚ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।